ਮੇਰਾ ਨਾਮ ਇੰਦਰਜੀਤ ਸਿੰਘ, ਨੰਬਰਦਾਰ, ਪਿੰਡ ਸਾਗਰਾ, ਤਹਿਸੀਲ ਪਾਤੜਾਂ, ਜ਼ਿਲ੍ਹਾ ਪਟਿਆਲਾ। ਹਾਂਜੀ।
ਕੀ ਕੀ ਪ੍ਰੋਬਲਮ ਸੀ ਜੀ ਤੁਹਾਨੂੰ?
ਮੇਰੇ ਸ਼ੂਗਰ ਦੀ ਪ੍ਰੋਬਲਮ ਸੀ, ਥਕਾਵਟ ਜਿਹੀ ਰਹਿੰਦੀ ਸੀ, ਚਿੜਚਿੜਾਪਣ ਰਹਿੰਦਾ ਸੀ ਜਾਂ ਪੈਰਾਂ ਦੇ ਵਿੱਚ ਦਰਦ ਸੀ, ਲੱਤਾਂ 'ਚ ਦਰਦ ਸੀ, ਥਕਾਵਟ ਬਹੁਤ ਮਹਿਸੂਸ ਹੁੰਦੀ।
ਕਿੰਨੇ ਚਿਰ ਤੋਂ ਸੀ ਸ਼ੂਗਰ?
ਸ਼ੂਗਰ ਦਾ ਤਾਂ ਪਤਾ ਹੀ ਨਹੀਂ ਕਿੰਨੇ ਕੁ ਚਿਰ ਤੋਂ, ਕਾਫੀ ਪੁਰਾਣੀ ਸ਼ੂਗਰ ਸੀ।
ਠੀਕ ਹੈ ਜੀ।
ਹਾਂਜੀ।
ਤੇ ਬਾਡੀ ਸਰਵਿਸ ਤੋਂ ਬਾਅਦ ਫਿਰ ਤੁਸੀਂ ਕੀ ਮਹਿਸੂਸ ਕਰ ਰਹੇ ਹੋ?
ਬੋਡੀ ਸਰਵਿਸ ਤੋਂ ਬਾਅਦ ਮੈਂ ਐਕਟਿਵ ਮਹਿਸੂਸ ਕਰਨਾ, ਸ਼ੂਗਰ ਵੀ ਘੱਟ ਹੈ, ਮਤਲਬ ਕਿ ਨਾ ਕਾਫੀ ਨੋਰਮਲ ਹੀ ਰਹਿੰਦੀ ਹੈ। ਅੱਗੇ ਜ਼ਿਆਦੀਆਂ ਗੋਲੀਆਂ ਖਾਂਦਾ, ਹੁਣ ਮੈਂ ਇੱਕ ਅੱਧੀ ਨੋਰਮਲ ਖਾਂਦਾ।
ਠੀਕ ਹੈ।
ਹਾਂਜੀ, ਥਕਾਵਟ ਕੋਈ ਨਹੀਂ ਮਹਿਸੂਸ ਹੁੰਦੀ ਅਤੇ ਬਾਕੀ ਐਕਟਿਵ ਹੈ ਸਰੀਰ, ਕੋਈ ਇਹੋ ਜਿਹੀ ਗੱਲ ਨਹੀਂ ਜਿਹੜੀ ਕੋਈ ਪ੍ਰੋਬਲਮ ਹੋਵੇ।
ਠੀਕ ਹੈ, ਜਿਵੇਂ ਪਹਿਲਾਂ ਸੁੱਤੇ ਰਹਿੰਦੇ ਸੀ, ਸੁਸਤੀ ਪਈ ਰਹਿੰਦੀ ਸੀ, ਹੁਣ ਠੀਕ ਹੈ?
ਨਾ, ਪੰਜ ਵਜੇ ਉੱਠੀਦਾ ਤੜਕੇ, ਜਿਹੜਾ ਆਪਦਾ ਕੰਮ ਕਰਨਾ ਕਰੀਦਾ।
ਠੀਕ ਹੈ ਜੀ। ਠੀਕ ਹੈ ਜੀ। ਪਹਿਲਾਂ ਕੰਮ ਕਰਨ ਨੂੰ ਦਿਲ ਨਹੀਂ ਕਰਦਾ?
ਪਹਿਲਾਂ ਮੈਂ ਨਾ, ਪਹਿਲਾਂ ਨਹੀਂ ਕਰਦਾ ਬਿਲਕੁਲ।
ਠੀਕ ਹੈ, ਹੁਣ ਕੰਮ ਦੀ ਕੋਈ ਪ੍ਰੋਬਲਮ ਨਹੀਂ?
ਕੋਈ ਪ੍ਰੋਬਲਮ ਨਹੀਂ।
ਲੱਖਾਂ ਲੋਕ ਤੁਹਾਡੀ ਜਿਹੜੀ ਵੀਡੀਓ ਦੇਖਣਗੇ, ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਤਾਂ ਮੈਸੇਜ ਇਹ ਦੇਣਾ ਚਾਹੁੰਦਾ ਵੀ ਇਹਦੀ ਵਰਤੋਂ ਕਰੋ, ਇਹਦਾ ਬਹੁਤ ਫਾਇਦਾ, ਇਹਦਾ ਨੁਕਸਾਨ ਸਾਈਡ ਇਫੈਕਟ ਕੋਈ ਨਹੀਂ। ਹਾਂਜੀ, ਕਿਸੇ ਤਰ੍ਹਾਂ ਦੀ ਕੋਈ ਇਹੋ ਜਿਹੀ ਗੱਲ ਨਹੀਂ ਵੀ ਜਿਹੜੀ ਹਰ ਹਰ ਬਿਮਾਰੀ ਵਾਲਾ ਇਹਦੀ ਵਰਤੋਂ ਕਰ ਸਕਦਾ।
ਠੀਕ ਠੀਕ ਹੈ ਜੀ, ਧੰਨਵਾਦ ਜੀ।